ਜਾਣਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਉਹ ਨਾਲ ਤਾਂ ਇੱਕ ਹੋਰ ਪਵਨੇ ਨੂੰ ਦੱਸਦਾ ਪਾ ਤੂੰ ਇੱਕ ਬੰਦਾ ਤਾਂ ਹੋਰ ਜਿਹਾ ਸੱਦ ਲਓ ਯਾਰ, ਆਪਾਂ ਤਿੰਨੇ ਕੀ ਹੋਰ।
ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਬਹੁਤ ਵਧੀਆ ਠੀਕ ਠਾਕ ਹੋਣਗੇ। ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਈ ਹਨਾ, ਪੰਜਾਬ 'ਚ ਹੜ੍ਹਾਂ ਦਾ ਵੀ ਬਹੁਤ ਜ਼ਿਆਦਾ ਜਾਣੀ ਨੁਕਸਾਨ ਕਰਿਆ ਪਿਆ।
ਉਹ ਮੇਰੀ ਗੱਲ ਸੁਣ ਓਏ ਇਹਨੂੰ।
ਤੇ ਆਪਣੇ ਪਿੰਡ ਦੇ ਭਰਾ ਵੀ ਚੱਲੇ ਆ ਰਾਸ਼ਨ ਦੀ ਸੇਵਾ ਲੈ ਕੇ। ਪਹਿਲਾਂ ਇਹ ਚਾਰਾ, ਹਰਾ ਚਾਰਾ, ਚਾਰ ਅਤੇ ਤੂੜੀ ਵਗੈਰਾ ਲੈ ਕੇ ਗਏ ਸੀ। ਤੇ ਹੁਣ ਸੁਬਾਹ ਇਹਨਾਂ ਨੇ ਬਾਈ ਤੁਰਨਾ ਤਿੰਨ ਵਜੇ। ਤੇ ਆ ਸਾਰਾ ਰਾਸ਼ਨ ਰੂਸਨ ਪੈਕ ਕਰੀ ਬੈਠੇ ਆ ਮੁੰਡੇ, ਤੇ ਲੈਂਦੇ ਆ ਜਾਣਕਾਰੀ ਹੋਰ ਜੀ ਬਾਈ ਹੁਣਾਂ ਤੋਂ ਵੀ ਕੀ ਕੀ ਲੈ ਕੇ ਚੱਲੇ ਆ ਤੇ ਕਿੱਧਰ ਨੂੰ ਜਾਣਾ। ਸਮਾਨ ਕਰੀ ਜਾਂਦੇ ਆ ਪੈਕ। ਕਿੱਧਰ ਗਿਆ ਹੈਪੀ? ਠੀਕ ਹੈ ਬਾਈ, ਕਾਇਮ ਆ? ਹਾਂ ਬਈ ਹੈਪੀ, ਕੀ ਹਾਲ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜਿਵੇਂ ਕਿ ਤੁਹਾਨੂੰ ਬਈ ਸਾਰਿਆਂ ਨੂੰ ਪਤਾ ਹੀ ਹੈ ਨਾ ਪੰਜਾਬ 'ਚ ਕੀ ਮਾਹੌਲ ਚੱਲ ਰਿਹਾ, ਤੇ ਉਹਦੇ ਆਪਾਂ ਪਹਿਲਾਂ ਵੀ ਜਿਵੇਂ ਵੀਡੀਓ ਪਾਈ ਸੀ, ਪਹਿਲਾਂ ਆਪਾਂ ਇੱਕ ਤਰੀਕ ਨੂੰ ਲੈ ਕੇ ਗਏ ਸੀਗੇ, ਉੱਥੇ ਆਪਾਂ ਲੈ ਗਏ ਸਾਂਝਾ ਟਰਾਲਾ ਚਾਰੇ ਦਾ, ਠੀਕ ਆ।
ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਤੇ ਉੱਥੇ ਜਿਵੇਂ ਕਿ ਲੋੜਵੰਦਾਂ ਨੂੰ ਰਾਸ਼ਨ ਦੀ ਵੀ ਲੋੜ ਸੀ, ਤੇ ਜਿਵੇਂ ਉਦੋਂ ਬਾਅਦ ਆ ਕੇ ਆਪਾਂ ਜਿਵੇਂ ਜਿਵੇਂ ਐਨ ਆਰ ਆਈ ਵੀਰਾਂ ਦਾ ਸੰਯੋਗ ਬਣਿਆ, ਸਾਰਿਆਂ ਨੂੰ ਜਿਹੜੇ ਆਪਣੇ ਖਾਸ ਸਰਕਲ ਦੇ ਮਿੱਤਰ ਸੀਗੇ ਜਾਂ ਪਿੰਡ ਵਾਸੀ ਜਿਹੜੇ ਮੇਨ ਮਿੱਤਰ ਸੀਗੇ ਹਨਾ, ਤੇ ਉਹਨਾਂ ਨੇ ਜਿਹੜੀ ਆਪਾਂ ਨੂੰ ਸੇਵਾ ਭੇਜੀ ਤੇ ਉਹ ਆਪਾਂ ਸੇਵਾ ਤੁਹਾਨੂੰ ਦੱਸਣ ਜਾ ਰਹੇ ਹਾਂ।
ਹਾਂਜੀ,
ਤੇ ਪਹਿਲਾਂ ਤਾਂ ਬਈ ਇੱਕ ਤਰੀਕ ਨੂੰ ਸਾਂਝਾ ਟਰਾਲਾ ਸੀ ਚਾਰੇ ਦਾ, ਠੀਕ ਆ। ਫਿਰ ਉਦੋਂ ਬਾਅਦ ਜਿਹੜੀ ਸੇਵਾ ਆਈ ਆ, ਇਹ ਹਰਮਨ ਕੈਨੇਡਾ ਵੱਲੋਂ ਰਾਸ਼ਨ ਆਇਆ, ਠੀਕ ਆ। ਪ੍ਰਦੀਪ ਕੈਨੇਡਾ ਵੱਲੋਂ ਤਿੰਨ ਹਜ਼ਾਰ ਰੁਪਇਆ ਭੇਜਿਆ ਗਿਆ। ਜੱਸਾ ਡੈਰੀ, ਠੀਕ ਆ, ਦੋ ਗੱਟੇ ਫੀਡ ਦੇ। ਫਿਰ ਸੁਖਮਨ ਡੈਰੀ ਆ, ਪੰਜ ਗੱਠਾਂ ਚਾਰ ਦੀਆਂ। ਫਿਰ ਜਿਹੜਾ ਵੀਰੇ ਪਹਿਲਾ ਗੇੜਾ ਲੈ ਕੇ ਗਏ ਸੀ, ਉਹ 'ਚ ਜਿਹੜੀ ਸਾਰੇ ਰਾਹ ਦੀ ਜਿਹੜੀ ਤੇਲ ਜਿੰਨਾ ਲੱਗਿਆ ਸੀ ਉਹ ਰਾਹ 'ਚ ਵਿੱਚ, ਠੀਕ ਆ, ਉਹ ਚਾਰਾਂ ਵੱਲੋਂ ਸੇਵਾ ਦਿੱਤੀ ਗਈ ਸੀ, ਪਵਨਾ ਰਾਊਕੇ, ਹੈਪੀ ਰਾਊਕੇ, ਗਗਨਾ ਤੇ ਜੋਤੀ, ਠੀਕ ਆ। ਤੇ ਫਿਰ ਉਦੋਂ ਬਾਅਦ ਅਰਸ਼ ਕੈਨੇਡਾ ਹਜ਼ਾਰ ਰੁਪਇਆ, ਬੱਧਨੀ ਗੁਪਤਦਾਨ ਸੌ ਰੁਪਇਆ, ਠੀਕ ਆ।
ਠੀਕ ਹੈ ਜੀ,
ਤੇ ਬ੍ਰਹਮ ਤੀਹ ਪੇਟੀਆਂ ਪਾਣੀ ਦੀਆਂ ਤੇ ਹੋਰ ਰਾਸ਼ਨ, ਠੀਕ ਆ ਜੀ। ਤੇ ਹਰਮਾਨ ਵੱਲੋਂ ਰਾਸ਼ਨ ਦੀ ਸੇਵਾ, ਫਿਰ ਪੰਜ ਸੌ ਰੁਪਇਆ ਯਾਦ ਕੇ, ਤੇ ਸੇਵਕ ਵੱਲੋਂ ਪੰਜਾਹ ਕਿੱਲੋ ਆਟਾ, ਤੇ ਤਰਨਾ ਰਾਊਕੇ ਇਹਦੇ ਵੱਲੋਂ ਸੱਤ ਹਜ਼ਾਰ ਰੁਪਇਆ, ਤੇ ਹਰ ਹਰਮਨ ਰਾਊਕੇ ਵੱਲੋਂ ਰਾਸ਼ਨ, ਗੁਰਸ਼ਰਨ ਕੈਨੇਡਾ ਪੰਜ ਹਜ਼ਾਰ ਰੁਪਇਆ, ਗੁਰਦੀਪ ਵੱਲੋਂ ਭੁੱਜੇ ਹੋਏ ਛੋਲਿਆਂ ਦਾ ਗੱਟਾ, ਪਾਲ ਸਟੂਡੀਓ ਵੱਲੋਂ ਰਾਸ਼ਨ, ਹੈਪੀ ਵੱਲੋਂ ਆਪਣਾ ਪੰਜ ਹਜ਼ਾਰ ਰੁਪਇਆ ਤੇ ਆਟੇ ਦਾ ਗੱਟਾ, ਤੇ ਭੁੱਲਰ ਕੈਨੇਡਾ ਇਹਦੇ ਚੋਂ ਪੰਜ ਹਜ਼ਾਰ ਰੁਪਇਆ, ਜੂਸ ਬਾਰ ਵੱਲੋਂ ਦੋ ਪੇਟੀਆਂ ਫਰੂਟੀ ਦੀਆਂ। ਫਿਰ ਉਦੋਂ ਬਾਅਦ ਗੁਪਤਦਾਨ ਦਸ ਪੇਟੀ ਪਾਣੀ ਤੇ ਹੋਰ ਰਾਸ਼ਨ, ਤਨਵੀਰ ਕੈਨੇਡਾ ਵੱਲੋਂ ਬਾਹਠ ਸੌ ਰੁਪਇਆ, ਤੇ ਪਰਮਜੀਤ ਬਾਗ ਵਾਲਿਆਂ ਦਾ ਉਹਦੇ ਵੱਲੋਂ ਖੰਡ ਦੀ ਬੋਰੀ, ਜਸਪਾਲ ਸਿੰਘ ਭੱਟੀ ਦੋ ਥੈਲੇ ਆਟਾ, ਇੰਦਰ ਆਟੇ ਦਾ ਗੱਟਾ, ਗਗਨਾ ਆਟੇ ਦਾ ਗੱਟਾ ਤੇ ਹੋਰ ਕਈ ਰਾਸ਼ਨ, ਤੇ ਪੰਜਾਹ ਪੈਕਟ ਮਟਰ ਦੇ, ਤੇ ਦਸ ਪੈਕਟ ਮਟਰ ਦੇ ਹਰੀਓਮ ਵੱਲੋਂ ਤੇ ਲੱਖਾ ਫੌਜੀ ਖੰਡ ਦਾ ਗੱਟਾ, ਉਹਦੇ ਆਟੇ ਦਾ ਗੱਟਾ ਤੇ ਤੋਤਾ ਭੰਗਿਆਂ ਦਾ ਇਹਦੇ ਵੱਲੋਂ ਰਾਸ਼ਨ ਦੀ ਸੇਵਾ। ਤੇ ਫਿਰ ਫਿਰ ਅੱਜ ਬ੍ਰਹਮਕਿਆਂ ਵੱਲੋਂ ਦੋ ਸੌ ਪੈਕਟ ਬਿਸਕੁਟ ਦਾ ਤੇ ਪੰਜ ਪੇਟੀਆਂ ਰਸ ਦੀਆਂ ਪਹੁੰਚਦੀਆਂ ਕੀਤੀਆਂ ਗਈਆਂ। ਫਿਰ ਮੰਦਰ ਦੁਕਾਨ ਵਾਲੇ ਵੱਲੋਂ ਪੰਦਰਾਂ ਕਿਲੋ ਚਾਰ, ਪਵਨਾ ਆਟੇ ਦਾ ਗੱਟਾ ਤੇ ਗੁਪਤਦਾਨ ਦਾਲਾਂ ਅੱਠ ਕਿਲੋ ਤੇ ਤਾਰ ਜਵਾਰ ਜਵਾਰੇ ਕੇ ਰਾਸ਼ਨ ਤੇ ਹਾਕਮ ਦਰਜੀ ਰਾਸ਼ਨ, ਗੁਰਦੀਪ ਭਗਤਾਂ ਦਾ ਖੰਡ ਦਾ ਗੱਟਾ ਤੇ ਰੋਡਾ ਦੁਕਾਨ ਵਾਲੇ ਵੱਲੋਂ ਰਾਸ਼ਨ, ਦੀਪਾ ਔਲਖ ਹਜ਼ਾਰ ਰੁਪਇਆ, ਨੀਲਾ ਫੌਜੀ ਰਾਸ਼ਨ, ਜਗਰਾਜ ਵੱਲੋਂ ਰਾਸ਼ਨ, ਜਸਪ੍ਰੀਤ ਵਪਾਰੀ ਵੱਲੋਂ ਆਲੂ ਪਿਆਜ਼ ਤੇ ਬਿਸਕੁਟਾਂ ਦੀ ਸੇਵਾ, ਨੀਲਾ ਟਿੱਡੇ ਕਾ ਆਟੇ ਦਾ ਗੱਟਾ, ਅਮਰ ਮਿਸਤਰੀ ਪੱਚੀ ਸੌ ਰੁਪਏ, ਗੁਰਦੀਪ ਸਿੰਘ ਆਟਾ ਤੇ ਗੁਪਤਦਾਨ ਰਾਸ਼ਨ। ਤੇ ਜਿਹੜਾ ਵੀ ਆਟਾ ਜਿਵੇਂ ਕਿ ਸਵੇਰੇ ਬਿੰਦਰ ਚੱਕੀ ਵਾਲੇ ਵੱਲੋਂ ਇੱਥੇ ਚੱਕੀ ਲਿਆਂਦੀ ਗਈ ਸੀ ਤੇ ਜਿਹੜਾ ਆਪਣਾ ਸਾਰਿਆਂ ਦਾ ਆਟਾ ਸੀਗਾ ਉਹ ਉਹਦੇ ਵੱਲੋਂ ਫ੍ਰੀ ਸੇਵਾ ਕੀਤੀ ਗਈ ਆ ਪੀਣ ਦੀ।
ਉਹਨੇ ਪੀਹ ਕੇ ਦਿੱਤਾ ਬਾਈ ਟਰੈਕਟਰ ਵਾਲੀ ਚੱਕੀ ਤੇ।
ਹਾਂਜੀ, ਧੰਨਵਾਦ ਵੀਰੇ।
ਤੇ ਹੁਣ ਬਾਈ ਦੂਜਾ ਆਪਣਾ ਆ ਗਏ ਬਾਈ ਹੁਣੀ ਹੋਰ ਸੇਵਾ ਲੈ ਕੇ। ਤੇ ਕਿੱਧਰ ਨੂੰ ਪਹੁੰਚਣਾ ਬਾਈ ਕੱਲ ਨੂੰ?
ਤੇ ਇਹ ਆਪਾਂ ਵੀਰੇ ਕੱਲ੍ਹ ਨੂੰ ਲੈ ਕੇ ਜਾਣਾ ਹੈਗਾ, ਸਵੇਰੇ ਤੁਰਨਾ ਹੈਗਾ ਸੰਦਿਆਂ ਤੇ ਫਿਰੋਜ਼ਪੁਰ ਵੱਲ ਲੈ ਕੇ ਜਾਣਾ ਹੈਗਾ।
ਗੱਲਬਾਤ ਹੋਈ ਹੈ ਕਿਸੇ ਭਰਾ ਨਾਲ?
ਹਾਂਜੀ, ਉੱਥੇ ਬੰਦਿਆਂ ਦੇ ਨਾਲ ਗੱਲਬਾਤ ਹੋ ਚੁੱਕੀ ਆ ਵੀਰੇ ਤੇ ਉਹਨਾਂ ਨੇ ਮੂਹਰੋਂ ਲੈ ਕੇ ਜਾਣਾ ਹੈਗਾ ਤੇ ਵੀ ਦੇਖਦੇ ਹਾਂ ਜੇ ਹੋ ਸਕਿਆ ਤਾਂ ਗਾਂਹ ਪਿੰਡਾਂ ਦੇ ਤੱਕ ਜਮ੍ਹਾਂ ਵਿੱਚ ਪਹੁੰਚਦਾ ਕੀਤਾ ਜਾਊਗਾ।
ਠੀਕ ਹੈ ਬਾਈ। ਹਾਂ, ਇੱਧਰਲਾ ਜੇ ਕੋਈ ਭਰਾ ਵੀਡੀਓ ਦੇਖਦਾ ਬਾਈ, ਕਮੈਂਟ 'ਚ ਨੰਬਰ ਪਾ ਦਿਓ ਤੇ ਕੋਸ਼ਿਸ਼ ਕਰ ਲਾਂਗੇ ਤੁਹਾਡੇ ਨਾਲ ਗੱਲ ਕਰਨ ਦੀ।
ਤੇ ਹਾਂਜੀ, ਤੇ ਇੱਕ ਵੀਰੇ ਬਿੰਦਰ ਲਾਲੂ ਕੇ ਵੱਲੋਂ ਪੰਜ ਸੌ ਰੁਪਈਆ ਤੇ ਮੰਦਰ ਵੱਲੋਂ ਆਟਾ ਤੇ ਸਤਨਾਮ ਵੱਲੋਂ ਆਟਾ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਬਾਈਆਂ ਦਾ।
ਹਾਂਜੀ, ਤੇ ਹੋਰ ਵੀ ਰਾਸ਼ਨ ਅਜੇ ਆ ਰਿਹਾ ਹੈਗਾ, ਜੇ ਹੋ ਸਕਿਆ ਤਾਂ ਇੱਕ ਵੀਡੀਓ ਸਵੇਰੇ ਜ਼ਰੂਰ ਪਾਵਾਂਗੇ। ਧੰਨਵਾਦ।
ਓਕੇ ਜੀ, ਮਿਹਰਬਾਨੀ ਬਾਈ। ਤੇ ਟਰਾਲੀ 'ਚ ਕਰ ਲਿਆ ਪੈਕ ਸਮਾਨ ਬਾਈ, ਕਰੀ ਜਾਂਦੇ ਆ।
ਹਾਂਜੀ।
ਭਰਾ ਆਪਣੇ ਲੱਗੇ ਪਏ ਆ ਜਾਣੀ। ਮੱਛਰਦਾਨੀਆਂ ਵੀ ਆ ਪਈਆਂ ਹੈ। ਅੱਛਾ, ਚੰਗੀ ਗੱਲ ਆ ਚੱਲ ਹਨਾ। ਤੇ ਸਮਾਨ ਸਾਰਾ ਟਰਾਲੇ 'ਚ ਆ ਜਾਊਗਾ ਜਾਣੀ। ਗਿਣੀ ਜਾਂਦੇ ਆ ਮੁੰਡੇ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਬਾਈ ਸਾਰੇ ਭਰਾਵਾਂ ਦੀ। ਹਾਂਜੀ,
ਇਹ ਮਗਰ ਰੱਖ ਲਾਂਗੇ ਉੱਥੇ। ਹਾਂ, ਉਹ ਰਾਸ਼ਨ ਰੱਖ ਲਿਓ।
ਪਹਿਲਾਂ ਇਹ ਬਾਈ ਇਹ ਮੁੰਡੇ ਲੈ ਕੇ ਗਏ ਸੀ ਟਰਾਲਾ, ਤੂੜੀ ਸੀ, ਚਾਰ ਸੀ ਤੇ ਹਰੇ ਪੱਠੇ ਕੁਤਰ ਕੇ ਲਗਾਏ ਸੀਗੇ। ਦੂਜਾ ਗੇੜਾ ਇਹਨਾਂ ਦਾ ਬਾਈ ਇਹ।